ਤੇ ਲੈਂਡ ਪੂਲਿੰਗ ਸਕੀਮ ਸਰਕਾਰ ਨੇ ਵਾਪਸ ਲੈ ਲਈ, ਜਿਸ ਤੋਂ ਬਾਅਦ ਕਿਸਾਨ ਖੁਸ਼ ਨੇ। ਲੁਧਿਆਣਾ ਦੇ ਵਿੱਚ ਕਿਸਾਨਾਂ ਨੇ ਲੱਡੂ ਵੰਡੇ ਨੇ। ਮੁੱਦੇ ਨੂੰ ਪ੍ਰਮੁੱਖਤਾ ਦੇ ਨਾਲ ਚੁੱਕਣ ਦੇ ਲਈ PTC News ਦਾ ਧੰਨਵਾਦ ਵੀ ਕੀਤਾ ਹੈ। ਕਿਹਾ, ਸਰਕਾਰ ਦੇ ਕੰਨਾਂ ਤੱਕ PTC News ਨੇ ਕਿਸਾਨਾਂ ਦੀ ਆਵਾਜ਼ ਪਹੁੰਚਾਈ ਹੈ। ਪੰਜਾਬ ਦੇ ਹਿੱਤਾਂ ਵਾਲੀਆਂ ਪਾਲਿਸੀਆਂ ਹੀ ਕਬੂਲ ਹੋਣਗੀਆਂ। ਸੋ ਦੱਸ ਦਈਏ ਕਿ PTC News ਨੇ ਪ੍ਰਮੁੱਖਤਾ ਦੇ ਨਾਲ ਇਸ ਪਾਲਿਸੀ ਦਾ ਮੁੱਦਾ ਚੁੱਕਿਆ। ਇੱਕ ਇੱਕ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ। ਕਿਸਾਨ ਕੀ ਕਹਿ ਰਹੇ ਨੇ, ਸਰਕਾਰ ਕੀ ਕਹਿ ਰਹੀ ਹੈ, ਬਾਕੀ ਸਿਆਸੀ ਧਿਰਾਂ ਕੀ ਕਹਿ ਰਹੀਆਂ ਨੇ, ਇਸ ਮਸਲੇ ਨੂੰ ਪ੍ਰਮੁੱਖਤਾ ਦੇ ਨਾਲ ਚੁੱਕਿਆ ਗਿਆ। ਐਕਸਪਰਟਸ ਕੀ ਰਾਏ ਦਿੰਦੇ ਨੇ, ਕੀ ਇਹ ਪਾਲਿਸੀ ਕਿਸਾਨਾਂ ਦੇ ਹਿੱਤ ਵਿੱਚ ਹੈ ਜਾਂ ਫਿਰ ਨਹੀਂ ਹੈ, ਇਸ ਬਾਰੇ ਵਿਸ਼ਲੇਸ਼ਣ ਵੀ PTC News ਨੇ ਕੀਤਾ। ਤੇ ਅੱਜ ਕਿਸਾਨਾਂ ਦੀ ਮਿਹਨਤ ਸਦਕਾ, ਸ਼੍ਰੋਮਣੀ ਅਕਾਲੀ ਦਲ ਦੇ ਸੰਘਰਸ਼ ਸਦਕਾ ਤੇ ਮੀਡੀਆ ਦੀ ਸਹੀ ਕਵਰੇਜ ਸਦਕਾ ਪੰਜਾਬ ਸਰਕਾਰ ਨੂੰ ਇਹ ਪਾਲਿਸੀ ਵਾਪਸ ਲੈਣੀ ਪਈ ਤੇ ਇਹ ਪਾਲਿਸੀ ਵਾਪਸ ਲਏ ਜਾਣ ਤੇ ਕਿਸਾਨ ਖੁਸ਼ ਨੇ ਤੇ ਲੁਧਿਆਣਾ ਦੇ ਵਿੱਚ ਲੱਡੂ ਵੰਡੇ ਗਏ ਨੇ। ਇਸ ਦੇ ਨਾਲ ਹੀ ਕਿਸਾਨ PTC News ਦਾ ਧੰਨਵਾਦ ਕਰਦੇ ਹੋਏ ਨਜ਼ਰ ਆਏ ਨੇ। ਕਿਸਾਨਾਂ ਨੇ ਕਿਹਾ ਕਿ PTC News ਨੇ ਸਾਡੀ ਆਵਾਜ਼ ਸਰਕਾਰ ਦੇ ਕੰਨਾਂ ਤੱਕ ਪਹੁੰਚਾਈ ਹੈ।
ਕਿਸਾਨ ਜਥੇਬੰਦੀਆਂ ਦੇ ਸੰਘਰਸ਼ ਇੰਨਾ ਤੇਜ਼ ਹੋ ਗਿਆ ਸੀਗਾ, ਇਹਨਾਂ ਨੂੰ ਪਲਟਣਾ ਪਿਆ। ਇਹ ਤੁਹਾਡਾ ਵੀ ਬਹੁਤ ਬੜਾ ਧੰਨਵਾਦ ਆ ਮੀਡੀਆ ਦਾ, ਜਿਨ੍ਹਾਂ ਨੇ ਸਾਰੇ ਪਾਸਿਓਂ ਕਵਰੇਜ ਕੀਤੀ। ਜਿਹੜੇ ਵੀ ਪ੍ਰੋਗਰਾਮ ਦਿੰਦੇ ਸੀ ਕਿਸਾਨ ਮੋਰਚਾ ਯੂਨੀਅਨ ਦਿੰਦੀਆਂ ਸੀ, ਉਹ ਸਾਰਿਆਂ ਨੂੰ ਤੁਸੀਂ ਕਵਰ ਕਰਕੇ ਉਹਨਾਂ ਦੇ ਕੰਨਾਂ ਤੱਕ ਪਹੁੰਚਾਇਆ। ਉਹਨਾਂ ਦੇ ਕੰਨਾਂ ਤੱਕ ਗੱਲ ਪਹੁੰਚੀ ਤੇ ਤਾਂ ਉਹਨਾਂ ਨੇ ਵਾਪਸ ਦਿੱਤਾ, ਨਹੀਂ ਤੇ ਲੈ ਲੈਣੀ ਨਹੀਂ ਰਹੀ ਸੀ। ਅਸੀਂ ਕਹਿੰਦੇ ਵੀ ਭਗਵੰਤ ਸਿੰਘ ਮਾਨ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਪੰਜਾਬ ਦੇ ਹਿੱਤ ਲਈ ਜੋ ਵੀ ਪਾਲਿਸੀਆਂ ਲਿਆਉਣੀਆਂ, ਪੰਜਾਬ ਦੇ ਹਿੱਤ ਲਈ ਲਿਆਓ ਤੁਸੀਂ।
ਅਸੀਂ ਪਹਿਲਾਂ ਸਭ ਤੋਂ ਪਹਿਲਾਂ ਤੇ ਮੀਡੀਆ ਧੰਨਵਾਦ ਕਰਦੇ ਹਾਂ। ਸਾਰੇ ਮੀਡੀਆ ਨੇ ਜਦੋਂ ਜਿੱਥੇ ਜਿੱਥੇ ਵੀ ਪ੍ਰੋਟੈਸਟ ਕੀਤਾ, ਕਿਸਾਨਾਂ ਨੇ, ਆਮ ਪਬਲਿਕ ਨੇ, ਜਥੇਬੰਦੀਆਂ ਨੇ, ਧਾਰਮਿਕ ਜਥੇਬੰਦੀਆਂ ਨੇ, ਸਿਆਸੀ ਜਥੇਬੰਦੀਆਂ ਨੇ ਵੀ ਇਹਦਾ ਵਿਰੋਧ ਕੀਤਾ ਤੇ ਉੱਥੇ ਉੱਥੇ ਮੀਡੀਆ ਨੇ ਪਹੁੰਚ ਕੇ ਗੱਲ ਨੂੰ ਚੱਕਿਆ ਤੇ ਸਰਕਾਰ ਦੇ ਕੰਨਾਂ ਤੱਕ ਪਹੁੰਚਾਈ, ਤਾਂ ਸਰਕਾਰ ਨੇ ਜਿਹੜੀ ਪਾਲਿਸੀ ਆ ਵਾਪਸ ਲਈ। ਦੂਜੀ ਗੱਲ, ਇਹ ਕਹਾਵਤ ਵੀ ਫਿੱਟ ਹੁੰਦੀ ਆ ਵੀ ਸਰਕਾਰ ਨੇ ਸੌ ਛਿੱਤਰ ਤੇ ਸੌ ਗੰਢਾ ਦੋਨੇ ਚੀਜ਼ਾਂ ਹੀ ਖਾ ਲਈਆਂ, ਵੀ ਲੋਕਾਂ ਤੋਂ ਛਿੱਤਰ ਵੀ ਖਾ ਲਏ ਆ, ਗੰਢੇ ਵੀ ਖਾ ਲਏ ਆ, ਤੇ ਹੁਣ ਪਾਲਿਸੀ ਵਾਪਸ ਲਈ। ਜਦੋਂ ਲੋਕਾਂ ਨੇ ਸਮਝਾਇਆ ਸੀ ਵੀ ਇਹ ਪਾਲਿਸੀ ਬਿਲਕੁਲ ਲੋਕ ਮਾਰੂ ਪਾਲਿਸੀ ਆ ਔਰ ਇਹ ਪੰਜਾਬ 'ਚ ਚੱਲਣ ਨਹੀਂ ਦੇਣੀ ਲੋਕਾਂ ਨੇ, ਇਹ ਦਿੱਲੀ ਵਾਲਿਆਂ ਨੇ ਇਹ ਸੋਚ ਲਿਆ ਵੀ ਪਤਾ ਨਹੀਂ ਆਣ ਕੇ ਅਸੀਂ ਪੰਜਾਬ 'ਚ ਚਲਾ ਲਾਂਗੇ, ਐਂ ਤੇ ਪੰਜਾਬ ਤੋਂ ਅਸੀਂ ਜਿੱਤ ਕੇ ਜਾਣ ਨਹੀਂ ਦਿੰਦੇ। ਲੜਨ ਵਾਲੇ ਲੋਕ ਆ ਤੇ ਲੜਦੇ ਰਵਾਂਗੇ ਔਰ ਮੈਂ ਸਾਰੇ ਪੰਜਾਬ ਵਾਸੀਆਂ ਨੂੰ ਇਹਦੀ ਵਧਾਈ ਦਿੰਦਾ।